ਯਾਰ, ਬੜਾ ਦੁੱਖ ਹੋਇਆ ਸੁਣ ਕੇ। ਮੇਰੇ ਹੀ ਸ਼ਹਿਰ ਦੇ ਨਾ ਦੋ ਮੁੰਡੇ, ਉਮਰ ਹੋਣੀ ਹੈ ਮਸਾਂ ਅਠਾਰਾਂ ਵੀਹ ਵੀਹ ਸਾਲ, ਉਹ ਖੁਦਕੁਸ਼ੀ ਕਰ ਗਏ, ਅਖਬਾਰ 'ਚ ਪੜ੍ਹਿਆ। ਇੰਨੇ ਛੋਟੇ ਬੱਚਿਆਂ ਨੂੰ ਖੁਦਕੁਸ਼ੀ ਕਰਨ ਦੀ ਕੀ ਜ਼ਰੂਰਤ ਪੈ ਗਈ? ਇਹ ਸਵਾਲ ਨੇ ਆਪਣੇ ਸਮਾਜ ਦੇ ਸਾਹਮਣੇ। ਉਹਨਾਂ ਜ਼ਿੰਦਗੀ 'ਚ ਹਾਲੇ ਦੇਖਿਆ ਕੀ ਹੈ, ਕੀ ਮੁਸੀਬਤਾਂ ਉਹਨਾਂ ਨੂੰ ਅਠਾਰਾਂ ਵੀਹ ਸਾਲ 'ਚ ਪੈ ਗਈਆਂ ਹੋਣਗੀਆਂ, ਜਿਹੜੀਆਂ ਉਹਨਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਖੁਦਕੁਸ਼ੀ ਵਾਲਾ ਕਦਮ ਚੁੱਕਣਾ ਪੈ ਗਿਆ। ਜੇ ਇਕੱਲੀ ਪੈਸੇ ਦੀ ਆਮਦਨ ਦਾ ਹਿਸਾਬ ਦੇਖੀਏ ਤੇ ਸੁਸ਼ਾਂਤ ਰਾਜਪੂਤ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ, ਤੇ ਇਹ ਵੀ ਆਪਾਂ ਕਾਰਨ ਨਹੀਂ ਮੰਨ ਸਕਦੇ ਵੀ ਆਮਦਨ ਨਹੀਂ ਸੀ, ਕਮਾਈ ਨਹੀਂ ਸੀ ਜਾਂ ਪੈਸਾ ਨਹੀਂ ਸੀ। ਤੇ ਖੁਦਕੁਸ਼ੀ ਬਹੁਤ ਹੀ ਮਾੜਾ ਕਦਮ ਹੈ। ਇਹਨੂੰ ਆਪਣੇ ਧਾਰਮਿਕ ਗ੍ਰੰਥਾਂ 'ਚ ਵੀ ਇਹਨੂੰ ਬਹੁਤ ਮਹਾਪਾਪ ਦੱਸਿਆ ਗਿਆ ਹੈ ਖੁਦਕੁਸ਼ੀ ਨੂੰ। ਖੁਦਕੁਸ਼ੀ ਕਰਨ ਵਾਲਾ ਤਾਂ ਖੁਦਕੁਸ਼ੀ ਕਰ ਗਿਆ, ਸੋਚੋ ਪਿੱਛੋਂ ਉਹਦੇ ਪਰਿਵਾਰ ਦਾ ਕੀ ਬਣਦਾ ਹੈ, ਜਿਨ੍ਹਾਂ ਨੂੰ ਇਸ ਕਾਰਨ ਦਾ ਵੀ ਪਤਾ ਨਹੀਂ ਹੁੰਦਾ ਵੀ ਉਹਨਾਂ ਦਾ ਮਾਸੂਮ ਜਿਹਾ ਬੱਚਾ, ਜਿਹਨੂੰ ਉਹਨਾਂ ਨੇ ਐਡਾ ਔਖਾ ਪਾਲਿਆ। ਮਾਂ ਪਿਓ ਬੱਚੇ ਨੂੰ ਕਿੱਦਾਂ ਪਾਲਦੇ ਨੇ, ਆਪਦੀਆਂ ਸਾਰੀਆਂ ਰੀਝਾਂ ਚਾਅ ਮਾਰ ਲੈਂਦੇ ਨੇ, ਬੱਚੇ ਦਾ ਕੋਈ ਚਾਅ ਨਹੀਂ ਮਰਨ ਦਿੰਦੇ। ਸੋ ਇਸ ਤਰ੍ਹਾਂ ਦਾ ਕਦਮ ਚੁੱਕਣ ਦੀ ਜ਼ਰੂਰਤ ਕਿਉਂ ਪੈ ਗਈ? ਇਹਨਾਂ ਦੇ ਉੱਤੇ ਵਿਚਾਰਾਂ ਦੀ ਲੋੜ ਏ। ਇਹ ਭਖਦੇ ਸਵਾਲ ਨੇ ਆਪਣੇ ਸਮਾਜ ਦੇ ਅੱਗੇ। ਮਾਪਿਆਂ ਨੂੰ ਵੀ ਜਦੋਂ ਬੱਚੇ ਵੱਡੇ ਹੁੰਦੇ ਨੇ, ਥੋੜ੍ਹਾ ਜਿਹਾ ਉਹਨਾਂ ਦੀਆਂ ਹਰਕਤਾਂ ਤੇ, ਥੋੜ੍ਹਾ ਜਿਹਾ ਉਹਨਾਂ ਦੇ ਕੰਮਾਂ ਤੇ, ਥੋੜ੍ਹੀਆਂ ਉਹਨਾਂ ਦੇ ਐਕਟੀਵਿਟੀਜ਼ ਤੇ ਧਿਆਨ ਦੇਣਾ ਚਾਹੀਦਾ ਹੈ। ਤੇ ਬੱਚੇ ਵੀ ਵੇਖਣ ਪਈ ਜੇ ਇਸ ਤਰ੍ਹਾਂ ਦਾ ਜ਼ਿੰਦਗੀ 'ਚ ਕੋਈ ਸਿਚੁਏਸ਼ਨ ਬਣ ਗਈ ਹੈ, ਪਹਿਲੀ ਗੱਲ ਤਾਂ ਇਸ ਤਰ੍ਹਾਂ ਦੇ ਕੋਈ ਕੰਮ ਨਾ ਕਰੋ ਆਪਦੇ ਮਾਪਿਓ ਤੋਂ ਬਾਹਰ ਜਾ ਕੇ। ਮਾਪਿਓ ਨੇ ਸਾਰੀ ਦੁਨੀਆ ਦੇਖੀ ਹੁੰਦੀ ਹੈ, ਉਹ ਬਹੁਤ ਵਧੀਆ ਸਮਝਾਉਂਦਾ ਹੈ ਆਪਦੇ ਬੱਚਿਆਂ ਨੂੰ, ਉਹਨਾਂ ਦਾ ਆਖਾ ਮੰਨੋ। ਫਿਰ ਵੀ ਅਗਰ ਬੱਚਿਆਂ ਨੂੰ ਲੱਗਦਾ ਵੀ ਜ਼ਿੰਦਗੀ 'ਚ ਐਸੀ ਕੋਈ ਘਟਨਾ ਹੋ ਗਈ ਹੈ ਜਾਂ ਐਸਾ ਕੋਈ ਕੰਮ ਉਹਨਾਂ ਤੋਂ ਹੋ ਗਿਆ ਹੈ, ਸਭ ਤੋਂ ਪਹਿਲਾਂ ਆਪਦੇ ਮਾਪਿਆਂ ਨੂੰ ਦੱਸੋ। ਆਪਦੇ ਮਾਪਿਓ ਵਰਗਾ ਹਮਦਰਦ ਕੋਈ ਨਹੀਂ ਇਸ ਦੁਨੀਆ 'ਚ, ਕੋਈ ਦੋਸਤ ਨਹੀਂ, ਕੋਈ ਬੇਲੀ ਨਹੀਂ, ਕੋਈ ਕੁਛ ਨਹੀਂ। ਇਹ ਸਭ ਚੀਜ਼ਾਂ ਪਹਿਲਾਂ ਆਪਦੇ ਪਰਿਵਾਰ ਨਾਲ ਸਾਂਝੀਆਂ ਕਰੋ। ਤੇ ਮਾਪਿਆਂ ਨੂੰ ਵੀ ਚਾਹੀਦਾ ਵੀ ਜੇ ਬੱਚੇ ਕੋਈ ਚੀਜ਼ ਦੱਸਦੇ ਨੇ, ਗੱਲ ਦੱਸਦੇ ਨੇ ਜਿਹੜੀ ਉਹਨਾਂ ਤੋਂ ਕੋਈ ਗਲਤ ਹੋ ਗਈ ਹੈ, ਤੇ ਉਹਨੂੰ ਧਿਆਨ ਨਾਲ ਸੁਣਨ, ਉਹਦਾ ਹੱਲ ਕੱਢਣ। ਤੇ ਬੱਚੇ ਵੀ ਵੇਖਣ ਬਈ ਉਹਨਾਂ ਦੇ ਮਾਪਿਓ ਨੇ ਕਿੰਨਾ ਔਖਾ ਪਾਲਿਆ ਉਹਨਾਂ ਨੂੰ। ਇਸ ਦਿਨ ਵਾਸਤੇ ਥੋੜ੍ਹਾ ਬੱਚਿਆਂ ਨੂੰ ਮਾਪਿਓ ਪਾਲਦਾ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਧਿਆਨ ਰੱਖ ਕੇ ਬੱਚੇ, ਹਰ ਬੰਦੇ ਦੇ ਬੱਚੇ ਬਹੁਤ ਕੀਮਤੀ ਹੁੰਦੇ ਨੇ, ਹਰ ਇੱਕ ਦੇ ਬੱਚੇ। ਜਾਨਵਰ ਵੀ ਆਪਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਨੇ। ਆਪਾਂ ਖੇਤਾਂ 'ਚ ਵੀ ਦੇਖਦੇ ਹਾਂ ਜਾਨਵਰ, ਇੱਕ ਟਟੀਰੀ ਹੁੰਦੀ ਹੈ ਟਟੀਰੀ, ਉਹ ਬੰਦੇ ਦੇ ਸਿਰ 'ਚ ਚੁੰਝਾਂ ਮਾਰਨ ਤੱਕ ਜਾਂਦੀ ਹੈ ਜੇ ਉਹਦੇ ਆਪਾਂ ਬੱਚਿਆਂ ਕੋਲ ਚੱਲ ਜਾਈਏ, ਉਹਦੇ ਜਿਹੜਾ ਉਹਨੇ ਥੱਲੇ ਬਣਾਇਆ ਹੁੰਦਾ ਆਲ੍ਹਣਾ ਜਿਹਾ, ਜ਼ਮੀਨ ਤੇ ਬਣਾਉਂਦੀ ਹੈ। ਸੋ ਦੋਸਤੋ, ਇਹ ਜ਼ਿੰਦਗੀ ਹੈ, ਇਹਨੇ ਰਵਾਂ ਰਵੀਂ ਚੱਲਦੀ ਰਹਿਣਾ ਹੈ, ਇਹਦੀ ਬਾਹਲੀ ਟੈਨਸ਼ਨ ਨਾ ਲਓ। ਇਹ ਜ਼ਿੰਦਗੀ ਆਪਦੇ ਹਿਸਾਬ ਨਾਲ ਚੱਲਦੀ ਹੈ ਹਮੇਸ਼ਾ। ਤੇ ਆਪਦੇ ਬੱਚਿਆਂ ਤੇ ਧਿਆਨ ਰੱਖੋ, ਬੱਚੇ ਵੀ ਮਾਂ ਪਿਓ ਦਾ ਆਖਾ ਮੰਨਣ, ਤਾਂ ਕਿ ਇਸ ਤਰ੍ਹਾਂ ਦੀ ਨੌਬਤ ਕਦੇ ਜ਼ਿੰਦਗੀ 'ਚ ਆਵੇ ਹੀ ਨਾ। ਸੋ ਦੋਸਤੋ, ਸਭ ਦੇ ਬੱਚੇ ਸਲਾਮਤ ਰਹਿਣ, ਸਭ ਦੇ ਮਾਪੇ ਸਲਾਮਤ ਰਹਿਣ, ਦੁਆਵਾਂ।